ਮੈਂ ਇਹਨਾਂ ਨੇ ਕਿੰਨੇ ਸਾਲ ਪੁਰਾਣਾ ਕਿਲਾ ਬਣਾਇਆ ਵਾ ਪਾਣੀ 'ਚ।
ਲਿਖਿਆ ਉਹ
ਆਹੋ, ਆਪਣੇ ਵਾਲੇ ਤਾਂ ਦਿਲ ਨਹਿਰ ਨੂੰ ਪੁਲ ਨਹੀਂ ਲੱਗਦੇ,
ਉਹ ਆਪਣੇ ਰੋਪੜ ਵਾਲਾ ਪਤਾ ਨੀ ਕਿੰਨੇ ਟਾਈਮ ਨੂੰ ਭਰ ਗਿਆ ਰਿਹਾ।
ਰੋਪੜ ਵਾਲਾ ਹੋਰ ਆ। ਹੁਣ ਫੇਰ ਜਿਹੜਾ ਲੱਗਦਾ ਉਹ ਵੀ ਵਿੱਚ ਗਿਰਿਆ ਹੋਊਗਾ। ਦੇਖੋ ਬਈ ਗੱਲਬਾਤ ਬਣਾਈ ਇਹਨਾਂ ਨੇ ਹੋਟਲ ਦੀ। ਦੇਖੋ ਬਈ ਲੋਕੇਸ਼ਨ ਕਿਹੋ ਜਿਹਾ ਬਣਾਇਆ ਵਾ, ਤੇ ਪਰਾਂ ਸਮੁੰਦਰ ਆ, ਲਾਈਟ ਕਰਕੇ ਨਹੀਂ ਦਿਖਦਾ, ਤੇ ਵਧੀਆ ਬਣਾਇਆ ਹੋਇਆ ਗੱਲਬਾਤ। ਅਸੀਂ ਪੀਣ ਲੱਗੇ ਕਫੇ, ਤੇ ਕਫੇ ਦੇਖ ਲਓ ਕਿਹੜੀ ਕਫੇ ਕਿਹੜੀ ਹੈ, ਸੰਬੂਕਾ ਕਫੇ, ਸੰਬੂਕਾ ਹੈ।
ਲੂੰਗੋ ਕਾਫੀ ਲੂੰਗੋ।
ਲੋ ਬਈ ਆ ਗਏ ਪਿਆਸੇ ਕੋਲ, ਉਹ ਸਾਹਮਣੇ ਪਿਆਸਾ ਦਿਖਦਾ, ਢਾਈ ਕਿਲੋਮੀਟਰ ਦੂਰ ਬਾਈ ਪਾਰਕਿੰਗ ਲੱਗ ਗਈ, ਇੰਨੀ ਭੀੜ ਆ। ਚਲੋ ਚੱਲ ਹੋਈ ਪਈ ਆ, ਦਿਖਾਉਂਦੇ ਤੁਹਾਨੂੰ ਪਿਆਸਾ। ਉਹ ਪਿਆਸਾ ਬਈ ਸਾਰਾ।
ਹੈ ਸਵਾ ਜਨਾ ਦਾ।
ਹਾਂ ਇਹ ਬਾਈ ਪਿਆਸਾ ਜੀ ਸਿਰੇ ਪਰ ਆਹੀ ਆ ਪਿਆਸਾ ਜਿਹਾ ਲਾਸਟ 'ਚ। ਹਾਂ ਜਾਂਦੀਆਂ ਕਿਸ਼ਤੀਆਂ ਹੈ। ਵਨੇਸ਼ੀਆ ਇਹ ਪਾਣੀ ਵਾਲਾ ਸ਼ਹਿਰ ਦਾ ਨਾ ਹੋ ਗਿਆ, ਵਨੇਸ਼ੀਆ ਵਾਲਾ ਸਿਸਟਮ ਜਿਹਾ ਬਣਾਇਆ ਹੋਇਆ ਹੈ ਨਾ। ਇੱਥੇ ਲੱਗਦੀ ਭਾਈ ਬੱਸ ਉਰੇ ਤੇ ਤੁਰਦੀ।
ਹੂੰ, ਬੱਸ ਵੀ ਆਉਂਦੀ ਆ। ਉਹ ਗੱਡੀ ਖੜਾ ਕੇ ਉੱਥੇ ਬੱਸ ਵੀ ਆ ਸਕਦਾ ਬੰਦਾ।
ਹਾਂ ਆਹੋ ਬੱਸ ਵੀ ਆ ਸਕਦਾ ਉਰੇ। ਹੈ ਕਿਆ ਜਗ੍ਹਾ, ਜਗ੍ਹਾ ਦਾ ਨਾਮ ਕਿਆ
ਫਿਰ ਮੋਹਨੇ ਫਿਰ ਮੋਹਨੇ
ਹੈ? Sirmione, Sirmione ਆ ਬਾਈ ਜਗ੍ਹਾ ਦਾ, ਏਰੀਆ ਦਾ ਨਾਮ।
ਫਿਰ ਮੋਹਨੇ
ਉਹ ਬਈ ਭੀੜ ਦੇ
ਉਹਨੇ ਜੰਮਿਆ ਵਿੱਚ ਕਹਿੰਦਾ।
ਦਰਿਆਈ ਜਮੀ ਪਈ ਆ ਉਰੇ। ਤੇ ਹਰ ਪਾਣੀ ਹਰਾ ਦਿਖੂਗਾ ਤਾਂ ਇਹਨਾਂ ਨੇ ਕਰਿਆ ਵਾ।
ਨਾ ਨਾ, ਇਹ ਪਾਣੀ ਦੇ ਵਿੱਚ ਬਣਿਆ ਵਾ, ਪਾਣੀ ਦੇ ਵਿੱਚ ਬਣਾਇਆ ਹੋਇਆ ਕਿਸੇ ਦਾ।
ਆਹ ਪਾਣੀ, ਅੱਛਾ ਪਾਣੀ 'ਚ ਚਣਾਈ ਹੋਈ ਵੀ ਹੈ। ਨਿਊ ਕਿੱਥੇ ਕੋ ਪੱਟੀ ਹੋਣੀ ਜਾ ਕੇ, ਆਲੇ ਦੁਆਲੇ ਸਮੁੰਦਰ ਆ ਬਾਈ ਉਰੇ, ਤੇ ਵਿੱਚ ਪਾਣੀ 'ਚ ਵਸਾਇਆ ਵਾ ਸ਼ਹਿਰ ਵਨੀਸ਼ੀਅਮ।
ਇੱਧਰ ਨੂੰ ਵਾਪਸੀ ਹੈਗਾ ਐਂਟਰੀ ਉਹ।
ਇਹ ਟਿਕਟਾਂ ਉਰੇ ਇਹਦੇ ਅੰਦਰ ਪਤਾ ਨਹੀਂ ਕਿਆ ਸਿਸਟਮ।
ਉਹਦੇ ਬੱਤਕਾਂ ਜਾਂਦੀਆਂ
ਫੈਮਿਲੀ ਦੀ ਬੱਤਖ
ਮਗਰਾਬੀਆਂ ਦਾ ਰਿਵਰ ਇਹੀ ਜਿਹੀ ਡੁੱਬੇ ਚ ਮਗਰਾਬੀਆਂ। ਉਹ ਆ ਬੱਤਖ ਦਾ ਬੈਠੀ
ਤੇਰਾ ਉੱਧਰ ਚੱਲੀਏ ਫਿਰ ਦੇਖੀ
ਦੇਖ ਤੇ ਵਿੱਚ ਨਾ ਗਿਰਦੀ।
ਹੈ।
ਮੈਂ ਦੇਖੀ ਦੇਖੀ ਵਿੱਚ ਨਾ ਗਿਰ ਜੀ। ਇਹ ਪਾਣੀ ਚ ਬਣਾਇਆ ਹੋਇਆ ਬਈ ਸਾਰਾ ਪਿਆਸਾ ਜਿਹਾ। ਲੋ ਬਈ ਪਾਣੀ ਵੱਜਦੀਆਂ ਲਹਿਰਾਂ ਬਾਹਰ ਨੂੰ। ਲੋ ਬਈ ਪਹੁੰਚ ਗਏ ਬੋਟਾਂ ਕੋਲ ਤੇ ਕਰਦੇ ਗੱਲਬਾਤ ਬੋਟ ਦੀ। ਬੋਟ ਬਾਈ ਕਹਿੰਦੇ ਦਸ ਜਣੇ ਚਾਹੀਦੇ ਤਾਂ ਤੁਰਨੇ। ਹੁਣ ਛੋਟੀ ਦੇਖਣ ਚੱਲੇ ਆ ਇੰਜਣ ਵਾਲੀ, ਆਹ ਬੜੀ ਜ਼ਿਆਦਾ ਦਸ ਜਣੇ ਭਾਲਦੇ ਆ। ਦਸ ਜਣੇ ਕਿੱਥੇ ਦੇ ਲਿਆਈਏ? ਉਹੀ ਕੰਮ ਆ ਇਹਨਾਂ ਦਾ ਵੀ। ਕਹਿੰਦਾ ਜੇ ਸਿਨੇਮੇ 'ਚ ਹੋ ਗਏ ਬਾਈ ਪੱਚੀ ਕੁ ਜਣੇ ਤਾਂ ਫਿਲਮ ਲਾ ਦੂੰਗੇ, ਨਹੀਂ ਤੁਹਾਡੀਆਂ ਟਿਕਟਾਂ ਵਾਪਸ। ਐ ਰੋਪੜ ਕਲਿਆਣ ਵਾਲੇ ਕਰੇ ਕਰਦੇ ਦੇਖਾਂ। ਚੱਲਦਾ ਮਿਊਜ਼ਿਕ। ਬਾਕੀ ਚੱਲਦੇ ਆ ਹੁਣ ਪਰਲੇ ਪਾਸੇ ਤੇ ਜਾ ਕੇ ਦੇਖਦੇ ਆ ਬਾਈ, ਛੋਟੀ ਮਿਲ ਜਾਵੇ ਕੋਈ ਕਿਸੇ। ਲੋ ਬਾਈ ਆਪਾਂ ਲੈ ਲਿਆ ਨਿੰਬੂ ਪਾਣੀ, ਪੁਦੀਨਾ ਪਾਇਆ ਵਾ ਵਿੱਚ। ਹੈਂ ਨੰਦਰ
ਹਾਂ, ਹੋ ਗਈ ਸਟਾਰਟ ਮੈਨੂੰ ਲੱਗਦਾ।
ਹੋ ਗਈ, ਬੰਦੇ ਪੂਰੇ ਹੋ ਗਏ ਹੁਣ। ਚਲੋ ਵੀ ਆ ਗਈ ਸਾਡੀ ਵਾਰੀ। ਹੋ ਗਏ ਆੜੇ ਪੂਰੇ ਪੂਰੇ। ਹੈਂ ਹੂੰ ਕਰਤਾਂ ਪਰ ਨਹੀਂ ਦਾ ਨਿੰਬੂ।
ਹੋਰ।
ਟਿਕਟਾਂ ਤੇਰੇ ਕੋਲ? ਟਿਕਟ ਇੱਥੇ ਦੇ ਛੱਡੂਗੇ।
ਹੂੰ।
ਲੋ ਵੀ ਸਾਡੀ ਤਿਆਰੀ ਆ, ਹੁਣ ਹੋ ਗਏ ਇੱਥੇ ਲਾ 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 ਹੈ।
Se siete un gruppo salite tutti insieme, non che uno sale e poi gli altri stanno indietro, perché così sarete sulla stessa barca.
Punjabi ਦੱਸਗਾ ਭਾਈ। ਲੋ ਬਈ ਆ ਕਿਸ਼ਤੀ 'ਚ ਜਾਣਾ ਸੀ। ਚੱਲ ਪਏ ਡੌਂਕੀ ਵਾਲੇ ਵਾਂਗੂ, ਆ ਜਾਓ। ਬੋਟ ਖੁੱਲੀ ਚਾਹੀਦੀ ਸੀ, ਛੱਤ ਨਹੀਂ ਸੀ, ਛੱਤ ਠੀਕ ਆ, ਛਾਵਾਂ ਹੈ।
ਵੀਡੀਓ ਵਧੀਆ ਬਣ ਰਹੀ।
ਨਹੀਂ ਠੀਕ ਆ ਯਾਰ,
ਧੁੱਪਾਂ ਖੜ ਕੇ ਬਣਾ ਕੇ
ਧੁੱਪਾਂ ਦਾ ਤਾਂ ਕੋਈ ਚੱਕਰ ਨਹੀਂ। ਚੱਲ ਪਿਆ ਬਈ ਕੰਮ।
ਲੋਡ ਮੰਨਦੀ ਹੈ।
ਲੋੜ ਮੰਨਦੀ ਆ, ਲੱਭਦਾ ਇੰਜਣ।
ਜਾਂ ਛੋਟਾ ਸਾਲੀ।
ਪੁੱਛ ਲੈ ਮੈਂ ਚਲਾਵਾਂ ਨਹੀਂ। ਲੋ ਬਈ ਚੱਲ ਪਿਆ ਪਾਲੀ ਰੋਡ ਨੂੰ ਬਾਈ ਇਹਨਾਂ ਨੇ। ਚੱਲ ਫੇ ਡੌਂਕੀ ਵਾਲਾ ਮੰਗੂ ਹੈ, ਝੂਲਾ ਖਾਂਦੀ ਆ।
ਤੇ
ਸੇਫਟੀ ਜੈਕਟ ਨਾਲ ਜੂਕਟ ਐ ਉਹਦੀ। ਇੱਕ ਵਾਰ ਉੱਥੇ ਰੁਕੇ ਤੇ ਵੈ ਜਗਦੀਪ, ਹਾਸ਼ਵੀਰ, ਜੱਗਾ, ਸੀਪਾ, ਕਾਲਾ, ਉਹਦੇ ਨਾਲ ਆਪਣਾ ਨੰਗਲ ਡੈਮ ਆ, ਉਹਦੇ ਤਾਂ ਇੰਜਣ ਜਾਂ ਬਾਹਰੇ ਰੱਖਿਆ ਵਾ।
ਨੰਗਲ ਡੈਮ ਆ।
ਉਹ ਆ ਗਿਆ ਬਾਈ ਜਹਾਜ਼।
ਵਿੱਚੇ ਛੋਟੀਆਂ ਕਿਸ਼ਤੀਆਂ ਲਈ ਫਿਰਦੇ ਬਾਈ, ਇਹ ਚੱਪੂ ਵਾਲੀਆਂ ਵੀ ਤਾਂ ਵਿੱਚੇ ਫਿਰਦੀਆਂ।
Ecco signori, adesso potete vedere la villa di Maria Callas, che è quella casa gialla con la torretta sul tetto in mezzo ai cipressi.
ਚੱਲ ਮੈਂ ਵੀ ਫੇਰ ਕਰਦੇ ਆ।
And now we can see very well the yellow, the yellow one with the little tower in the top, in the middle of the trees, is Maria Callas home.
ਠੀਕ ਕਿੱਥੇ ਆ? ਇਹ ਤੇ ਵੀ ਆਉਣਾ ਤਾਂ
Maria Callas, she was a famous opera singer, living there only seven years, seventy, seventy-five years ago.
ਝੋਲੇ ਜਿਹੀ ਬਹੁਤ ਖਾਂਦੀ ਆ। ਹੈਂ,
ਉਹ ਆ ਗਿਆ ਸਮੁੰਦਰ ਵਾਲਾ,
ਆਓ ਆ ਗਿਆ ਭਾਈ ਸਮੁੰਦਰੀ ਜਹਾਜ਼। ਉਹ ਨੀ ਝੋਲੇ ਖਾਂਦਾ, ਆਹੀ ਖਾਂਦੀ ਯਾਰ। ਹੈਂ,
ਉਹ ਸਿੱਧਾ ਹੀ ਜਾਂਦਾ।
ਉਹ ਤਾਂ ਨਹੀਂ ਹਿਲਦਾ।
ਤੇ ਵੀ ਨਹਾਉਣਾ ਭਲਾ, ਕੀ ਨਹਾਉਣਾ ਵਾ ਮੈਂ?
ਉਹਦੇ ਕਿੰਨੀ ਤੇਜ਼ ਜਾਂਦੀ। ਉਹ ਸੇਫਟੀ ਵਾਲਿਆਂ ਦੀ ਮੈਨੂੰ ਲੱਗਦਾ। ਓਏ ਹੁਣ ਦੇਖਿਆ ਇਟਲੀ ਦਾ, ਇਹਨੇ ਡਬੋ ਦੇਣੇ ਹੈ ਬਲ, ਇਹਨੇ ਡਬੋ ਦੇਣੇ। ਮੈਂ ਕਿਹਾ ਜਿਹੜੇ ਹਿਸਾਬ ਨਾਲ ਉਹ ਦੇਖ, ਜਿਹੜੇ ਹਿਸਾਬ ਨਾਲ ਭਜਾਉਂਦਾ, ਇਹਦਾ ਝੋਲੇ ਹੀ ਬਹੁਤ ਮਾਰਦੀ ਯਾਰ।
ਮੈਂ ਕਹਿੰਦਾ ਟਾਪੂ ਜਿਹਾ ਲੱਗ ਗਿਆ ਉਹ ਹਨਾ।
ਨਾ ਨਾ ਏਰੀਆ ਜਿਹਾ ਵੰਡਿਆ ਹੋਇਆ ਇਹਨਾਂ, ਏਰੀਆ ਜਿਹਾ ਵੰਡਿਆ ਹੋਇਆ ਆਪਣਾ ਆਪਣਾ ਕਿਸ਼ਤੀ ਵਾਲਿਆਂ। ਕਿੱਧਰ ਕਿਸ਼ਤੀ ਜਾਂਦੀ ਬਈ ਸਾਡੇ ਬਰਾਬਰ। ਉਹ ਬਈ ਇੱਕ ਹੋਰ ਆ ਪਿਆਸਾ ਜਿਹਾ ਇੱਧਰ ਪੁਰਾਣਾ, ਕੰਧਾਂ ਹੀ ਢਾਈਆਂ ਵੀ ਇਹਨਾਂ ਨਾ, ਜ਼ਿਆਦਾ ਹੀ ਪੁਰਾਣਾ ਹੋਣਾ ਫਿਰ। ਵੱਜਦੀਆਂ ਲਹਿਰਾਂ ਬਾਈ ਘੁੰਮ ਘੁੰਮ। ਜਿਹੜਾ ਬਾਈ ਉਹ ਕਿਲਾ ਏ ਸਾਹਮਣੇ, ਦੋ ਹਜ਼ਾਰ ਸਾਲ ਪੁਰਾਣਾ ਕਹਿੰਦੇ, ਰੋਮਨ ਦਾ ਰਾਜ ਦਾ ਯਾਰ, ਰੋਮਨ ਰਾਜ ਦਾ।
ਰੋਮਨ ਰਾਜ ਤਾਂ ਕਹਿੰਦੇ
ਉੱਥੇ ਬਾਈ ਪਾਣੀ ਵੀ ਹਰਾ ਏ, ਮੈਨੂੰ ਲੱਗਦਾ ਹਰਿਆਈ ਜੀ ਜਮਾ ਹੋਈ ਹੋਈ ਆ।
ਲੱਗੇ ਆ ਉਹ ਲੱਗੇ ਇੱਕ ਪਾਰਟ ਦੇ ਯਾਰ ਆ ਕੰਧਾਂ ਬਾ ਉਨੀ ਕੁ ਜਗ੍ਹਾ
ਹਰਾ ਪਾਣੀ ਹੈ ਨਾ ਉਨੀ ਕੁ ਜਗ੍ਹਾ 'ਚ ਥੋੜਾ ਥੋੜਾ ਦਿਖਦਾ ਹੈ ਮੋਹਨ ਚ।
ਸਾਰੇ ਟਾਪੂ ਜੇ ਨੂੰ ਘੁਮਾਉਂਗੇ ਐਨ ਫਿਰ ਉੱਪਰ ਨੂੰ ਘੁਮਾਉਂਗੇ। ਪਾਣੀ ਵਾਲਾ ਯਾਰ ਦੇਖ ਲੈ ਕਿਆ ਚੱਕਰ ਆ, ਥੋੜੀ ਜਗ੍ਹਾ 'ਚ ਹਰਾ
ਹਾਂ
ਆ ਵੀ ਟਿੱਬਾ ਜਿਹਾ ਖਾ ਖਾ ਪੁਰਾਣਾ ਜਿਹੜਾ ਇਹ ਜਿਹੜਾ ਉੱਧਰ ਸ਼ਹਿਰ ਤੇ ਆਉਂਦਾ ਉਰੇ ਖਤਮ ਹੋ ਜਾਂਦਾ ਅੱਗੇ ਆਲੇ ਦੁਆਲੇ ਸਮੁੰਦਰ ਆ। ਆ ਗੱਭਰੂ ਚਲਾਉਂਦਾ ਹੈ ਗੱਡੀ, ਗੱਡੀ ਆ ਗੱਭਰੂ ਚਲਾਉਂਦਾ।
ਹਾਂ, ਬਾਪੂ ਚਲਾਉਂਦਾ।
ਬਾਪੂ ਆ ਉਹ ਜਿਹੜੇ ਬੜੇ ਸਿਪਾਹੀ ਵਾਲੇ ਉਹ ਪਰਲੇ ਪਾਸੇ ਜਾਂਦੇ ਉਹ ਟਾਪੂ ਪਰ। ਆ ਫੈਮਿਲੀ ਲਈ ਫਿਰਦੇ ਆਪਣੇ ਉਹਦੇ ਪਰ ਹੈ ਬਸ ਇਹ ਤਿੰਨ ਜਣਿਆਂ ਵਾਸਤੇ। ਉਹ ਉਹਦੇ ਐਮਰਜੈਂਸੀ ਵਾਲੇ ਵੀ ਵਿੱਚੇ ਘੁੰਮਦੇ ਆ। ਉਹ ਫੇਰ ਆ ਗਈ ਇਹਨਾਂ ਦੀ। ਆ ਵੀ ਹਰਾ ਪਾਣੀ, ਉਹ ਲਾਗ ਲਾਗ ਹਰਿਆਈ ਜਮੀ ਵੀ ਤਾਂ ਹਰਾ ਪਾਣੀ
ਹਾਂ
ਮੈਨੂੰ ਤਾਂ ਲੱਗਦਾ ਇੱਥੇ ਤੇ। ਆਹ ਇਹਨਾਂ ਦਾ ਇੰਸਟਾਗ੍ਰਾਮ ਦਾ, ਇਹਦੇ 'ਤੇ ਸਰਚ ਕਰਕੇ ਦੇਖੋ ਟੂਰਿਸਟ ਵਾਸਤੇ ਜਿਹਨੇ ਆਉਣਾ। ਆਹ ਕਿੰਨੀ ਤੇਜ਼ ਆਉਂਦੀ ਗੱਡੀ, ਲੱਤਾਂ ਲਮਕਾਈ ਬੈਠੇ ਨਿਆਣੇ ਬਾਹਰ ਨੂੰ। ਹੋਰ ਉਹ ਹੌਲੀ ਸਾਰਾ ਟੱਬਰ ਡੋਬ ਲੈਣਾ ਕਹਿੰਦੇ। ਆ ਪੈਂਡਲਾਂ ਵਾਲੀ ਆ
ਮੈਂ ਕਹਿੰਦਾ ਉਰੀ ਤੱਕ ਪਹੁੰਚ ਚੱਲ।
ਇਹ, ਮੁੜ ਲੂੰਗੇ ਸ਼ਾਮ ਤੱਕ ਹੈ। ਇਹ ਤਾਂ ਨੀ ਨੇਰੇ ਹੁੰਦੇ ਤੱਕ ਮੁੜਦੇ। ਆ ਵੇ ਕਿੰਨੇ ਝੋਲੇ ਖਾਂਦੀ ਆ ਨਾ। ਇੱਧਰ ਤੇਜ਼ ਆ ਛੱਲਾਂ।
Only so is a second.
ਕਿਆ ਹੋ ਗਿਆ? ਤੇਲ ਲਾ ਮਕਾ ਲਈ। ਚੋਕ ਲਾ ਕੇ ਆਇਆ।
ਮੈਂ ਫੋਟੋ ਚੱਲ ਮੋਰੇ ਬੈ।
ਇਹਨੇ ਕਹਿਣਾ ਤਾਂ ਡੁੱਬੜੇ ਵੇ ਜਾਂ ਸਾਰੇ ਲੈ ਲੈਣੇ। ਕਿੱਥੇ ਨੂੰ ਲਗੇ ਜੇ ਲਵੇ।
ਤੇਜ਼ ਤੇਜ਼ ਕਰ।
ਹੁਣ ਖਿੱਚੂਗਾ ਹੈਂ?
ਨਾ ਮਾਰੇ ਦੇ ਪਿੰਡ ਉਹ ਟੱਪ ਗਏ ਹੁਣ ਅਸੀਂ।
ਹੁਣ ਖਿੱਚ, ਹੁਣ ਖਿੱਚਤੀ। ਬਹਿ ਜਾ ਬਹਿ ਜਾ, ਕਹਿੰਦਾ ਦਿਖਦਾ ਨਹੀਂ। ਉਹ ਕੁੱਤਾ ਵੀ ਵਿੱਚੇ ਆ। ਖਿੱਚਤੀ
ਇਹ ਆਪਣੇ
ਹੋਰ ਲੱਤ ਫੜ ਲੈਣੀ ਦੀ ਕਰੀ ਇੱਧਰ ਤੇਰੀ। ਹੈਲੋ ਭਜਾ ਲਈ ਬਾਈ ਹੁਣ ਪੂਰੀ। ਉਹ ਹੌਲੀ ਹੌਲੀ ਦਬੋਈ ਨਾ ਸਹੀ। ਆ ਗਿਆ ਪਿਆਸਾ ਇੱਧਰ ਘੁੰਮ ਕੇ। ਮੈਨੂੰ ਲੱਗਦਾ ਬਾ ਲੈ ਬਈ ਤਾੜੀਆਂ ਮਾਰਤੀਆਂ। ਹੁਣ ਸਮਾਪਤੀ ਆ ਬਸ।
ਆਵਾਜ਼ ਮਟਰ
ਹਾਂ ਸਮਾਪਤੀ।
ਹਾਂ ਹਾਂ ਘੁਮਾ ਕੇ ਲੈ ਕੇ ਆਊਗਾ।
ਉਹ ਨਹੀਂ, ਇੱਥੇ ਨੂੰ ਵੜ ਕੇ ਬਸ ਖਤਮ ਆ ਕੰਮ। ਪਿਆਸੇ ਜੇ
ਮੈਂ ਕਿਹਾ ਆਪਾਂ ਇੱਥੇ ਆਏ ਵੀ ਘੁਮਾਉਂਦੇ ਤੇ
ਆ ਫੇ ਇੱਥੇ ਨੂੰ ਬਾੜ ਲੈਣੀ ਬਾ ਹੁਣੀ ਨੇ, ਖਤਮ ਆ ਕੰਮ।
ਇੱਥੇ ਥੋੜੀ ਬਾੜਨੀ ਆ, ਉਹ ਉੱਥੇ ਲੈ ਕੇ ਜਾਣੀ ਨਾ ਆਪਣਾ ਜਿੰਦੇ ਪਰ
ਹਾਂ ਮੈਨੂੰ ਲੱਗਦਾ ਉਹ ਪੁਲ ਦੇ ਹੇਠਾਂ ਨੂੰ ਕੱਢਣੀ ਆ।
Secondo, signora, dove passare lì? Io basta che vado senza la
ਉਹ ਪੁਲ ਦੇ ਹੇਠਾਂ ਨੂੰ ਕੱਢਣੀ, ਤਾਂ ਹੀ ਛੱਤ ਬੰਦ ਕਰਨ ਲੱਗਿਆ।
ਉਹਦੇ ਪੌਦੇ ਹੇਠਾਂ ਨੂੰ
ਉਹ ਉੱਥੇ ਜਿਹੜੇ ਜਦੋਂ ਆਪਾਂ ਖੜ ਕੇ ਦੇਖਦੇ ਤੇ ਸਮਾਪਤੀ ਆ ਬਸ, ਵਿਛੜ ਲਿਆ ਮੇਲਾ ਬਸ।
ਉਹ ਇਕੱਠੀ ਕਰਤੀ ਨੇ।
ਹਾਂ ਉਹ ਫਿਰ ਛੱਤ ਤਾਂ ਹੀ ਇਕੱਠੀ ਕਰੀ ਆ
ਐ
ਕਿ ਭਜਾਊਂਗਾ ਹੋਰ
ਉਹਦੇ ਹੇਠਾਂ ਨੂੰ
ਉਹਦੇ ਹੇਠਾਂ ਨੂੰ ਕੱਢਣੀ ਪੁਲ ਦੇ। ਆ ਗਿਆ ਬਾਈ ਪਿਆਸਾ ਜਿਹਾ ਫੇਰ ਘੁੰਮ ਕੇ। ਨਹੀਂ ਤਾਂ ਓਕੇ ਹਲੇ ਨੇ ਬਰੀਤੋ ਹੈਗਾ।
ਹਲੇ ਨਹੀਂ ਹੈਗਾ ਵੀ ਤੋਂ।
ਨਹੀਂ ਨਹੀਂ, ਹਲੇ ਤਾਂ ਲਾਉਂਗਾ ਕਹਿੰਦਾ ਇੱਧਰ ਤੇ ਆਹ ਦਿਖਾਉਣ ਲੈ ਕੇ ਆਇਆ। ਹਾਂ ਉਹ ਇੱਧਰ ਨੂੰ ਨਾ, ਜਿੱਧਰ ਨੂੰ ਗਲਤੀ ਉੱਧਰ ਹੀ ਹੋਣਾ।
ਦਸ ਰੁਪਏ ਦੇ ਦਿੰਦੇ
ਹਾਂ ਦਸ ਰੁਪਏ ਤਾਂ ਬੰਦੇ ਤੋਂ ਉੱਥੇ ਤਾਰ ਲੈ ਸਾਨੂੰ।
ਬੜਾ ਛੋਟਾ ਗੇਅਰ ਮਾਰਿਆ ਬੜੇ ਗੇਅਰ ਤੇ। ਉੱਥੇ ਹੇਠਾਂ ਨੂੰ ਕੱਢੂਗੇ ਹੁਣ ਪੁਲ ਜੇ। ਨਾ ਨਾ। ਲੋ ਬਈ ਪਿਆਸੇ ਜਿਹੇ ਦੇ ਹੁਣ ਹੇਠਾਂ ਨੂੰ ਜਾਉਂਗੇ ਪੁਲ ਦੇ।
ਆ ਗਏ ਆਪਾਂ ਅੱਡੇ ਤੇ।
ਇੱਥੇ ਤੇ ਖੜ ਕੇ ਦੇਖਦੇ ਤੇ ਆਪਾਂ ਪੁਲ ਨੂੰ। ਨਹੀਂ ਤੋਂ ਲੋ ਬਈ ਲੱਗੀ ਅੱਡੇ। ਆ ਗਿਆ ਰੋਪੜ ਅੱਡਾ, ਪੁਰਾਣਾ ਅੱਡਾ ਆ ਗਿਆ ਬਈ। ਲੋ ਬਈ ਆਹ ਹੈ ਬਾਈ ਪਿਆਸਾ ਸਿਰੇ ਪਰ। ਇਹ ਹੈਗਾ ਆਲੇ ਦੁਆਲੇ ਸਮੁੰਦਰ, ਤਿੰਨ ਕਿਲੋਮੀਟਰ ਆ ਲੰਬਾ, ਢਾਈ ਢਾਈ ਆ ਪਤਾ ਨਹੀਂ ਤਿੰਨ ਆ। ਉੱਥੇ ਗੱਡੀ ਖੜੀ ਆ ਸਾਡੀ। ਤੇ ਆਹ ਹੈ ਬਾਈ ਪਿਆਸਾ ਸਿਰੇ ਪਰ, ਦੋ ਹਜ਼ਾਰ ਸਾਲ ਪੁਰਾਣਾ ਇਹ। ਉਰੇ ਬਾਈ ਜ਼ਰੂਰ ਘੁੰਮਣਾ, ਉਹ ਵਧੀਆ ਹੈ ਤਾਂ ਕਿਸ਼ਤੀ ਕੁਸ਼ਤੀ ਪਰ ਆ ਕੇ। ਹੋਟਲ ਸਾਟਲ ਵੀ ਆ, ਰਾਤ ਨੂੰ ਰਹਿਣੇ ਦਾ ਪੂਰਾ ਪ੍ਰਬੰਧ। ਸਰਾਇਆਂ ਬਣੀਆਂ ਵੀਆਂ ਬਾਕੀ ਹੈਂ। ਜਿਹਨੇ ਰਾਤ ਰਹਿਣਾ ਹੋਟਲ ਹੈਗੇ ਬਾਈ ਉਰੇ ਵਾਧੂ ਆ। ਗਰਮੀਆਂ ਦੇ ਉਹਦੇ 'ਚ ਜ਼ਿਆਦਾ ਆਉਂਦੇ ਬਾਈ ਉਰੇ ਟੂਰਿਸਟ।